ਸਤਿ ਸ਼੍ਰੀ ਅਕਾਲ ਜੀ, Ghar di cook channel ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਰਾਜਮਾ। ਰਾਜਮਾ ਨੂੰ ਪੰਜ ਤੋਂ ਛੇ ਘੰਟੇ ਪਹਿਲਾਂ ਪਾਣੀ 'ਚ ਭਿਉਂ ਕੇ ਰੱਖਿਆ ਸੀ। ਕੁੱਕਰ ਵਿੱਚ ਡੇਢ ਲੀਟਰ ਪਾਣੀ ਪਾਵਾਂਗੇ। ਇੱਕ ਕਟੋਰੀ ਰਾਜਮਾ ਲਏ ਸੀ। ਰਾਜਮਾ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਹੁਣ ਇਸ ਵਿੱਚ ਇੱਕ ਚਮਚ ਨਮਕ ਦਾ ਪਾਵਾਂਗੇ ਤਾਂ ਕਿ ਰਾਜਮਾ ਜਲਦੀ ਪੱਕ ਜਾਣ। ਉਸ ਤੋਂ ਬਾਅਦ ਕੁੱਕਰ ਦਾ ਢੱਕਣ ਲਗਾ ਦਾਂਗੇ। ਦੋ ਤੋਂ ਤਿੰਨ ਵਿਸਲ ਲਗਾਵਾਂਗੇ। ਇੱਕ ਘੰਟੇ ਵਿੱਚ ਰਾਜਮਾ ਪੱਕ ਕੇ ਤਿਆਰ ਨੇ। ਰਾਜਮਾ ਪੱਕ ਰਹੇ ਨੇ, ਓਨੇ ਟਾਈਮ ਮਸਾਲਾ ਤਿਆਰ ਕਰਦੇ ਹਾਂ। ਤੇਲ ਗਰਮ ਹੋ ਚੁੱਕਿਆ, ਸਰ੍ਹੋਂ ਦੇ ਤੇਲ ਦਾ ਤੜਕਾ ਲਾਵਾਂਗੇ। ਸਭ ਤੋਂ ਪਹਿਲਾਂ ਪਾਵਾਂਗੇ ਇੱਕ ਚਮ ਇੱਕ ਚਮਚ ਜੀਰੇ ਦਾ। ਜੀਰੇ ਨੂੰ ਦੋ ਤੋਂ ਤਿੰਨ ਮਿੰਟ ਤੱਕ ਪਕਾਵਾਂਗੇ। ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਪਿਆਜ਼ ਤੇ ਲਸਣ ਦਾ ਪੇਸਟ। ਜੀਰਾ ਚੰਗੀ ਤਰ੍ਹਾਂ ਪੱਕ ਚੁੱਕਾ, ਹੁਣ ਇਸ ਵਿੱਚ ਪਾਵਾਂਗੇ ਪਿਆਜ਼ ਤੇ ਲਸਣ। ਪੰਜ ਤੋਂ ਸੱਤ ਮਿੰਟ ਤੱਕ ਪਿਆਜ਼ ਤੇ ਲਸਣ ਨੂੰ ਪਕਾਵਾਂਗੇ ਤਾਂ ਕਿ ਪਿਆਜ਼ ਕੱਚੇ ਨਾ ਰਹਿਣ। ਪੰਜ ਤੋਂ ਸੱਤ ਮਿੰਟ ਵਿੱਚ ਪਿਆਜ਼ ਲਸਣ ਬਰਾਊਨ ਹੋਣੇ ਸ਼ੁਰੂ ਹੋ ਗਏ। ਹੁਣ ਇਸ ਵਿੱਚ ਐਡ ਕਰਾਂਗੇ ਮਸਾਲੇ। ਪਿਆਜ਼ ਲਸਣ ਪੱਕ ਰਹੇ ਨੇ, ਓਨਾ ਟਾਈਮ ਰਾਜਮਾ ਚੈੱਕ ਕਰਦੇ ਹਾਂ। ਰਾਜਮਾ ਚੰਗੀ ਤਰ੍ਹਾਂ ਪੱਕ ਚੁੱਕੇ ਨੇ, ਬਿਲਕੁਲ ਸੌਫਟ ਹੋ ਗਏ। ਪਿਆਜ਼ ਲਸਣ ਚੰਗੀ ਤਰ੍ਹਾਂ ਬਰਾਊਨ ਹੋ ਗਏ। ਹੁਣ ਇਸ ਵਿੱਚ ਐਡ ਕਰਾਂਗੇ ਮਸਾਲੇ। ਸਭ ਤੋਂ ਪਹਿਲਾਂ ਇੱਕ ਚਮਚ ਨਮਕ ਦਾ ਪਾਵਾਂਗੇ, ਕਿਉਂਕਿ ਇੱਕ ਚਮਚ ਪਹਿਲਾਂ ਪਾ ਚੁੱਕੇ ਹਾਂ। ਉਸ ਤੋਂ ਬਾਅਦ ਥੋੜ੍ਹੀ ਜਿਹੀ ਲਾਲ ਮਿਰਚ, ਇੱਕ ਚਮਚ ਗਰਮ ਮਸਾਲਾ, ਇੱਕ ਚਮਚ ਹਲਦੀ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪੰਜ ਸੱਤ ਮਿੰਟ ਤੱਕ ਪਕਾਵਾਂਗੇ ਮਸਾਲਿਆਂ ਨੂੰ। ਜਦੋਂ ਮਸਾਲੇ ਤੇਲ ਛੱਡਣ ਲੱਗ ਗਏ, ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਰਾਜਮਾ।
ਪੰਜ ਸੱਤ ਮਿੰਟ 'ਚ ਮਸਾਲਾ ਜ ਪੱਕ ਕੇ ਤਿਆਰ ਹੈ। ਹੁਣ ਇਸ ਵਿੱਚ ਐਡ ਕਰਾਂਗੇ ਰਾਜਮਾ। ਰਾਜਮਾ ਨੂੰ ਮਸਾਲਿਆਂ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਥੋੜ੍ਹਾ ਜਿਹਾ ਪਾਣੀ। ਇਸ ਨਾਲ ਇਸ ਦੀ ਗ੍ਰੇਵੀ ਬਹੁਤ ਵਧੀਆ ਬਣਦੀ ਹੈ। ਪਾਣੀ ਪਾਉਣ ਤੋਂ ਬਾਅਦ ਦੋ ਤੋਂ ਤਿੰਨ ਮਿੰਟ ਤੱਕ ਪਕਾਵਾਂਗੇ। ਜਦ ਇੱਕ ਉਬਾਲ ਆ ਗਿਆ, ਉਸ ਤੋਂ ਬਾਅਦ ਰਾਜਮਾ ਬਣ ਕੇ ਤਿਆਰ ਨੇ। ਰਾਜਮਾ ਬਣ ਕੇ ਤਿਆਰ ਹੈ ਬਹੁਤ ਹੀ ਆਸਾਨ ਤਰੀਕੇ ਨਾਲ। ਇਸ ਤਰ੍ਹਾਂ ਤੁਸੀਂ ਵੀ ਘਰ 'ਚ ਬਣਾ ਸਕਦੇ ਹੋ। ਜੇਕਰ ਰੈਸਪੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।